ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਇੱਕ ਪੰਜ ਕਲਿਆਣ ਘੋੜੀ ਆ, ਇੱਕ ਨੁਕਰਾ ਬਛੇਰਾ ਤੇ ਇੱਕ ਮਾਰਵਾੜੀ ਬਛੇਰਾ। ਤਿੰਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਮੁੱਲਵਾੜੀ ਕਰਦੇ ਆ ਮਾਲਕ ਵੀਰ, ਕਿੰਨੀ ਉਮਰ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਲਗਵਾ ਸਕਦੇ ਹੋ। ਆਜੋ ਗੱਲ ਕਰੀਏ ਆਪਾਂ ਮਾਰਵਾੜੀ ਘੋੜੀ ਬਾਰੇ। ਬਹੁਤ ਸੋਹਣੀ ਪੰਜ ਕਲਿਆਣ ਮਾਰਵਾੜੀ ਘੋੜੀ ਲੈ ਕੇ ਆਏ ਹਾਂ ਅੱਜ ਆਪਾਂ। 5 ਸਾਲ ਉਮਰ ਆ, 62 ਪਲੱਸ ਹਾਈਟ ਆ। ਪਹਿਲਾਂ ਬਾਈ ਕਹਿੰਦਾ ਇੱਕ ਵਾਰੀ ਸੂਈ ਹੋਈ ਆ ਤੇ ਹੁਣ 20 ਕੁ ਦਿਨ ਹੋ ਗਏ ਮੇਟ ਕਰਵਾਈ ਨੂੰ। ਬਾਈ ਵਰਗੇ ਦੇ ਏਰੀਏ 'ਚ ਬਹੁਤ ਸੋਹਣਾ ਮਾਰਵਾੜੀ ਘੋੜਾ ਗਾ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ। ਤੁਹਾਨੂੰ ਫੋਟੋ ਪ੍ਰੂਫ ਸਾਰੇ ਮਿਲ ਜਾਣਗੇ, ਮੀਟਿੰਗ ਵਾਲੇ ਵੀ ਤੇ ਘੋੜੇ ਦੇ ਵੀ। ਤੇ ਸਾਰੀਆਂ ਚਾਲਾਂ ਚੱਲਦੀ ਆ, ਬਾਈ ਕਹਿੰਦਾ ਸਵਾਰੀ ਸਵੂਰੀ ਦੀ ਪਾਸ ਆ, ਬਾਲ ਭੌਰੀਆਂ ਦੇ ਕਲੀਅਰ ਆ, ਮੱਥੇ ਦੋਗੜਾ। ਤੇ ਬਾਈ ਕਹਿੰਦਾ ਜਿੰਨੀ ਆਪਾਂ ਜਾਣਕਾਰੀ ਦਵਾਂਗੇ ਸਾਰੀ ਗਾਰੰਟੀ ਹੋਊਗੀ, ਕੋਈ ਉਨੀ ਇੱਕੀ ਨਹੀਂ ਹੋਊਗੀ। ਜੇ ਆਪਾਂ ਹਾਈਟ 62 ਦੱਸੀ ਆ ਤਾਂ ਫੱਟੀ ਵਾਲੀ 62 ਹੋਊਗੀ, ਐਂ ਨਹੀਂ ਕਿ 61.5 ਜਾਂ 61 ਰਹਿ ਜੇ ਉੱਥੇ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਜਲੰਧਰ। ਤੇ ਸਾਊ ਸੀਲ ਬਹੁਤ ਆ ਘੋੜੀ, ਠੰਡੇ ਸੁਭਾਅ ਦੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਚੰਗੇ ਬੱਚੇ ਦੇਣ ਵਾਲੀ ਆ। ਤੇ ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਮੁੱਲ ਮਾਲਕ ਵੀਰ ਕਰਦਾ 1,25,000 ਰੁਪਈਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਜਲੰਧਰ। ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਤੇ ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣਾ ਨੁਕਰਾ ਸਪੋਟਲੈਸ ਬਛੇਰਾ ਲੈ ਕੇ ਆਏ ਹਾਂ। ਗਾਰੰਟੀ ਆ ਬਾਈ ਵਰਗਿਆਂ ਦੀ, ਕਹਿੰਦੇ ਜਮਾਂ ਸਪੋਟਲੈਸ ਆ, ਨਵ੍ਹਾ ਕੇ ਦੇਵਾਂਗੇ ਆਪਾਂ, ਇੱਕ ਵੀ ਸਪੋਟ ਨਹੀਂ ਪਿੰਡੇ ਤੇ। ਇਹ ਬਜਾਜ ਘੋੜੇ ਦਾ ਬੱਚਾ ਗਾ ਜਿਹੜਾ ਕਲਾਲ ਮਾਜਰੇ ਖੜਾ ਗਾ। ਤੇ ਫੋਟੋ ਪ੍ਰੂਫ ਸਾਨੂੰ ਸਾਰੇ ਮਿਲ ਜਾਣਗੇ। ਬਾਲ ਭੌਰੀਆਂ ਦਾ ਕਲੀਅਰ ਆ, 4 ਕੁ ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ। ਪਿੰਡ ਬਾਈ ਵਰਗਿਆਂ ਦਾ ਹੈਗਾ ਠੀਕਰੀ ਵਾਲਾ। ਤੇ ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਸਟਾਲੀਅਨ ਬਣੂਗਾ, ਕਿਉਂ ਕੰਨ ਕਨੌਤੀ ਬਹੁਤ ਸੋਹਣੀ ਲੱਗੀ ਹੋਈ ਆ, ਹੱਡਾਂ ਪੈਰਾਂ ਦਾ ਮਜ਼ਬੂਤ ਆ ਬਛੇਰਾ, ਧੌਣ ਧੂੰ ਦੀ ਲੰਬਾਈ ਚੰਗੀ ਆ। ਤੇ ਇਹਦੀ ਮਾਂ ਹੈਗੀ ਆ ਕਾਲੀ ਚੰਬੀ, 61 ਪਲੱਸ ਹਾਈਟ ਆ। ਤੇ ਪਿਓ ਇਹਦਾ ਹੈਗਾ ਬਜਾਜ ਘੋੜਾ। ਸੋ ਇਸ ਲਈ ਉਮੀਦ ਕਰਦੇ ਹਾਂ ਇਹ ਤੋਂ ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਕੱਦ ਕਾਠ ਦਾ ਸਟਾਲੀਅਨ ਬਣੂਗਾ। ਤਾਂ 1,10,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਯਾਰ ਕਹਿੰਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਬਾਕੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਤੁਹਾਡੇ ਲਈ ਆ ਬਹੁਤ ਸੋਹਣਾ ਮਾਰਵਾੜੀ ਬਛੇਰਾ ਲੈ ਕੇ ਆਏ ਆ। ਇਹਦੀ 3.5 ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦਾ ਕਲੀਅਰ ਆ। ਆਦਿੱਤ ਰਾਜ ਘੋੜੇ ਦਾ ਬੱਚਾ ਇਹ ਤੇ ਰੁਦਰਾਕਸ਼ ਘੋੜੇ ਦਾ ਪੋਤਾ ਗਾ, ਇੱਕ ਅੱਖ ਤੋਂ ਕਮੰਡਲਾ ਹੈਗਾ। ਤੇ ਬਾਕੀ ਬਾਈ ਵਰਗੇ ਕਹਿੰਦੇ ਸੀ ਬਾਲ ਭੌਰੀਆਂ ਦਾ ਕਲੀਅਰ ਆ। ਜੇ ਕੋਈ ਵੀਰ ਐਕਸਚੇਂਜ ਕਰਨ ਵਾਲਾ ਹੋਵੇ ਤਾਂ ਐਕਸਚੇਂਜ ਵੀ ਕਰ ਲੈਣਗੇ, ਕੋਈ ਘੋੜੀ ਆ ਜਾਂ ਕੋਈ ਬਛੇਰਾ ਬਛੇਰੀ ਸਾਰਿਆਂ ਨਾਲ ਐਕਸਚੇਂਜ ਕਰ ਲੈਣਗੇ ਬਾਈ ਵਰਗੇ। ਮੁੱਲ ਦੀ ਗੱਲ ਕਰੀਏ ਤਾਂ 32,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ। ਏਰੀਆ ਬਾਈ ਯਾਰ ਕਹਿੰਦਾ ਹੈਗਾ ਲੁਧਿਆਣਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਉੱਥੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।